ਬਸ ਵੀਹਾਂ ਪੱਚੀਆਂ ਮਿੰਟਾਂ 'ਚ ਸਾਰਾ ਰਕਬਾ ਤਬਾਹ ਹੋ ਗਿਆ। ਨੌ ਦਸ ਕਿੱਲੇ ਵਾਹਣ ਸੀਗੀ, ਜਿਹਦੇ ਵਿੱਚੋਂ ਆਹ ਦਾਣੇ ਪਏ, ਟਰੈਕਟਰ ਵਾਲੀ ਖੜਾ ਆਹ ਵਿੱਚ ਵੱਡੇ ਸੀ ਬਸ ਜਿਹੜੇ ਪਏ ਆ। ਹਾਂਜੀ।
ਠੇਕਾ ਵੀ ਮਹਿੰਗਾ ਹੋਊਗਾ?
ਹਾਂਜੀ, ਠੇਕਾ ਮਹਿੰਗਾ ਪੂਰਾ ਜੀ, ਤੇ ਆਹ ਰੱਬ ਨੇ ਆਹ ਕਹਿਰ ਕਰਤਾ।
ਇਹ ਫਸਲ ਨਾਲ ਵੇਖੋ ਕਿਸਾਨ ਦੀਆਂ ਉਮੀਦਾਂ ਜੁੜੀਆਂ ਹੁੰਦੀਆਂ, ਧੀ ਪੁੱਤ ਦਾ ਵਿਆਹ ਕਰਨਾ ਹੁੰਦਾ, ਕੋਈ ਮਕਾਨ ਪਾਉਣਾ ਹੁੰਦਾ, ਕੋਈ ਲੈਣਾ ਦੇਣਾ ਹੁੰਦਾ।
ਤੇ ਮੇਰੇ ਟੁੱਟ ਗਈ ਦਸ ਕਿੱਲੇ ਵਾਹਣ ਸੜ ਜਾਂ, ਥੋੜੀ ਬਹੁਤ ਗੱਲ ਥੋੜੋ। ਜੇ ਪੰਜਾਹ ਮਣ ਕਣਕ ਦੀ ਪੰਜਾਹ ਹਜ਼ਾਰ ਰੁਪਏ ਕਿੱਲੇ ਸਿੱਧੀ ਆ, ਕਣਕ ਪੰਜਾਹ ਛੇ ਮਣ ਕਣਕ ਨਿਕਲੀ ਜਾਂਦੀ ਆ, ਸੱਠ ਪੈਂਹਠ ਹਜ਼ਾਰ ਕਣਕ ਨਿਕਲਦੀ ਹੈ ਜੀ। ਹੁਣ ਤਾਂ ਆਸੰਗ ਦੇ ਸਭ ਟੁੱਟ ਗਏ ਜੀ।
ਦੋ ਸਾਲ ਹੋ ਗਏ ਜੀ, ਪਿਛਲੀ ਵਾਰੀ ਵੀ ਸਾਡੇ ਗੜੇਮਾਰੀ ਬਹੁਤ ਹੋਈ ਆ। ਘਰੋਂ ਮਸ਼ੀਨ ਲੈ ਕੇ ਅਸੀਂ ਖੇਤ ਆਏ, ਤੇ ਉਹ ਖੇਤ ਆ ਕੇ ਮਸ਼ੀਨ ਠੱਲੀ ਤੇ ਅਸੀਂ ਚਲਾ ਕੇ ਇੱਕ ਗੇੜਾ ਲਿਆਂਦਾ ਜੀ। ਤੇ ਉਹਦੇ ਆਉਂਦਿਆਂ ਨੂੰ ਜਦੋਂ ਸਾਡੇ ਵੀਹ ਪੱਚੀ ਮਿੰਟਾਂ ਦੇ ਵਿੱਚ ਸਾਡਾ ਦਸ ਕਿੱਲੇ ਵਾਹਣ ਸਾਰਾ ਹੀ ਤਬਾਹ ਹੋ ਗਿਆ, ਜੋ ਕਿ ਸਾਡੇ ਖਾਣ ਨੂੰ ਘਰੇ ਰੱਖਣ ਨੂੰ ਵੀ ਕਣਕ ਨਹੀਂ ਮਿਲੀ। ਉਹ 'ਚ ਦਸ ਕੁਇੰਟਲ ਕਣਕ ਮਸਾਂ ਹੋਊਗੀ।
ਉਦੋਂ ਹਾਲਾਤ ਕਿਹੋ ਜਿਹੇ ਸੀ? ਲੱਗਦਾ ਸੀ ਵੀ ਜਿਹੜੀ ਆ ਤੁਸੀਂ ਕੁਛ ਵੱਢ ਲਈ ਹੈ ਵੀ ਇਹ ਵੀ ਸਾਡੇ ਹੱਥ ਪੱਲੇ ਪੈ ਜੂ ਕੁਛ? ਤੇ ਇਹਦਾ ਝਾੜ ਕਿੰਨਾ ਕੁ ਅੰਦਾਜ਼ਾ ਸੀ ਤੁਹਾਡਾ ਝਾੜ ਇਹਦਾ ਹੋ ਜਾਂਦਾ?
ਝਾੜ ਜੀ ਸਾਡੇ ਅਸੀਂ ਅੱਗੇ ਹੋਰ ਵੀ ਕਣਕ ਵੱਢੀ ਆਈ, ਸਾਡੀ ਉਹ ਸੱਠ ਮਣ ਕਣਕ ਨਿਕਲ ਰਹੀ ਆ, ਜੋ ਕਿ ਇਹ ਉਸ ਵਾਹਣ ਨਾਲੋਂ ਕਣਕ ਥੋੜੀ ਭਾਰੀ ਸੀ, ਇਹ ਵੀ ਉਨੀ ਨਿਕਲ ਰਹੀ ਸੀਗੀ। ਪਰ ਵੇਖੋ ਜਿਹੜਾ ਮਾਲਕ ਨੂੰ ਮਨਜ਼ੂਰ ਹੋਵੇ, ਪਰ ਜਿਹੜਾ ਅਸੀਂ ਸੋਚਿਆ ਸੀਗਾ ਉਹ ਸਾਰੀਆਂ ਉਮੀਦਾਂ ਤੇ ਪਾਣੀ ਫਿਰ ਗਿਆ ਜੀ।
ਜਸਵੰਤ ਸਿੰਘ ਜੀ, ਜਿਹੜੀ ਇਹ ਅੱਗ ਲੱਗਦੀ ਹੈ ਕਣਕ ਨੂੰ, ਇਹਦਾ ਲੱਗਣ ਦਾ ਕਾਰਨ ਕੀ, ਕਿਸ ਤਰ੍ਹਾਂ ਲੱਗਦੀ ਹੈ?
ਇਹ ਜੀ ਲਾਈਟ ਗਈ ਸੀ ਸਾਢੇ ਨੌ ਕੁ ਵਜੇ, ਦੂਰੀ ਵਾਰ ਲਾਈਟ ਨੇ ਫਿਰ ਕੱਟ ਮਾਰਿਆ। ਉਹ ਚੌਵੀ ਘੰਟੇ ਲਾਈਟ ਸਾਡੇ ਜਾਂਦੀ ਬਸਤੀ ਇੱਥੇ ਬੈਠੇ ਵੀਹ ਪੱਚੀ ਘਰ, ਉਹ ਲਾਈਨ ਲੰਘਦੀ ਚੌਵੀ ਘੰਟੇ ਵੇਚਦੀ। ਉੱਥੇ ਇੱਥੇ ਮੁੰਡਾ ਸਤਨਾਮ ਸਿੰਘ ਮਸ਼ੀਨ ਚਲਾਈ ਜਾਂਦਾ ਸੀ, ਉਹਨੇ ਮੈਨੂੰ ਕੀਤਾ ਫੋਨ, ਆਂਹਦਾ ਬਾਈ ਭੱਜ ਕੇ ਅੱਗ ਲੱਗ ਗਈ ਆਪਣੇ ਮੱਲੇ ਦੇ ਰਾਹ ਤੇ। ਬਸ ਵੀਹਾਂ ਪੱਚੀਆਂ ਮਿੰਟਾਂ 'ਚ ਸਾਰਾ ਰਕਬਾ ਤਬਾਹ ਹੋ ਗਿਆ। ਨੌ ਦਸ ਕਿੱਲੇ ਵਾਹਣ ਸੀਗੀ, ਜਿਹਦੇ ਵਿੱਚੋਂ ਆਹ ਦਾਣੇ ਪਏ, ਟਰੈਕਟਰ ਵਾਲੀ ਖੜਾ ਆਹ ਵਿੱਚ ਵੱਡੇ ਸੀ ਬਸ ਜਿਹੜੇ ਪਏ ਆ।
ਜੀ।
ਹਾਂਜੀ, ਉਧਰ ਮੱਲੇ ਦਾ ਰਾਹ ਟਿੱਬਾ ਜੀ, ਜੇ ਨਾ ਉਹ ਟਿੱਬਾ ਹੁੰਦਾ ਉਧਰ ਸਾਰਾ ਰਕਬਾ ਇੱਧਰ ਵੀ ਅੱਗ ਲੱਗ ਜਾਣੀ ਸੀ। ਰਾਹ ਇਹ ਰਾਹ ਬਚਾ ਕੇ ਇੱਧਰ ਰਕਬਾ ਹਜੇ ਕਿ ਲੇਕਿਨ ਅਸੀਂ ਕੱਲ੍ਹ ਹੀ ਮਸ਼ੀਨ ਚਾਲੂ ਕੀਤੀ ਸੀਗੀ, ਕੱਲ੍ਹ ਵੱਢਿਆ ਨੌ ਦਸ ਕਿੱਲੇ ਵਾਹਣ ਤੇ ਅੱਜ ਸੁਬਾਹ ਫਿਰ ਇੱਧਰ ਆ ਕੇ ਲੱਗੇ ਸੀਗੇ ਤੇ ਸੁਬਾਹ ਸਾਢੇ ਨੌ ਵਜੇ ਇਹ ਕੰਮ ਭਾਣਾ ਵਰਤ ਗਿਆ।
ਹੂੰ ਜਿਹੜਾ ਇਹ ਵਾਹਣ ਤੁਹਾਡਾ ਦਾ ਘਰ ਦਾ ਵਾਹਣ ਤੇ ਕੁਛ ਠੇਕੇ ਤੇ ਆ?
ਨਹੀਂ ਜੀ, ਸਰ ਬਖਤੌਰ ਸਿੰਘ ਤੇ ਦਲਜੀਤ ਸਿੰਘ ਦਾ ਵਾਹਣ ਠੇਕੇ ਤੇ ਸਾਡੇ ਕੋਲ, ਚਾਚੇ ਭਤੀਜੇ ਕੋਲੇ ਵੀਹ ਕਿੱਲੇ ਵਾਹਣ, ਇਹਦੇ ਕੋਲੇ ਵੀਹ ਕਿੱਲੇ ਮੇਰੇ ਕੋਲੇ ਇੱਥੇ ਜੀ। ਇਹ ਚਾਲੀ ਕਿੱਲੇ ਜ਼ਮੀਨ ਇਹਨਾਂ ਦੇ ਉੱਥੇ, ਇੱਥੇ ਬਾਹਰ ਦੇ ਬੰਦੇ ਆ ਨਾਰੇ ਜੀ।
ਜੀ ਜੀ।
ਹਾਂਜੀ।
ਠੇਕਾ ਵੀ ਮਹਿੰਗਾ ਹੋਊਗਾ?
ਹਾਂਜੀ, ਠੇਕਾ ਮਹਿੰਗਾ ਪੂਰਾ ਜੀ।
ਹੂੰ
ਉਹ ਜਦੋਂ ਠੇ- ਬਾਹਰ ਦੇ ਸਾਡੇ ਨਾਲ ਥੋੜਾ ਬਹੁਤ ਘੱਟ ਰਿਆਇਤ ਕਰ ਜਾਂਦੇ ਆ, ਪੈਸਿਆਂ ਦਾ ਅੱਗੇ ਪਿੱਛੇ ਹੋ ਜਾਂਦਾ ਜੀ। ਤੇ ਪਰ ਜੀ ਹੁਣ ਜੋ ਪੈਸੇ ਦੇਣੇ ਸੀ ਕੋਈ ਕੋਈ ਦੇਈ ਬੈਠੇ ਆ, ਤੇ ਆ ਰੱਬ ਨੇ ਆਹ ਕਹਿਰ ਕਰਤਾ।
ਜੀ। ਇਹ ਫਸਲ ਨਾਲ ਵੇਖੋ ਕਿਸਾਨ ਦੀਆਂ ਉਮੀਦਾਂ ਜੁੜੀਆਂ ਹੁੰਦੀਆਂ, ਧੀ ਪੁੱਤ ਦਾ ਵਿਆਹ ਕਰਨਾ ਹੁੰਦਾ, ਕੋਈ ਮਕਾਨ ਪਾਉਣਾ ਹੁੰਦਾ, ਕੋਈ ਲੈਣਾ ਦੇਣਾ ਹੁੰਦਾ, ਉਲਟੀ ਪੁਲਟੀ ਕਹਿੰਦਾ ਜੁੜਾਂਗੇ, ਕਰਨਾ ਪੈਂਦਾ, ਕਰਨਾ ਪੈਂਦਾ।
ਹੂੰ। ਹਾਂਜੀ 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 ਹਾਂਜੀ, ਉਲਟਾ ਪੁਲਟਾ ਕਰਨਾ ਹੀ ਪੈਂਦਾ ਜੀ ਸਾਲ ਛੇ ਮਹੀਨੇ ਵਿੱਚੋਂ।
ਹਾਂ, ਇਹਦੇ ਨਾਲ ਕਿੰਨੀਆਂ ਕੁ ਉਮੀਦਾਂ ਜੁੜੀਆਂ ਹੋਈਆਂ ਸੀ ਆਪਣੀਆਂ?
ਉਮੀਦਾਂ ਸਾਰੀਆਂ ਉਮੀਦਾਂ ਜਿਹੜੇ ਜੋ ਸਿਆਲ ਦੇ ਇਹਨਾਂ ਤੋਂ ਕਣਕ ਵੀ ਪੈਸੇ ਲਾਈ ਜਾਂਦੇ, ਘਰਾਂ ਵਾਲੇ ਲਾਈ ਜਾਂਦੇ ਆ, ਵਿਆਹ ਕੰਮ ਕਣਕ ਵੀ ਕਰਦੇ ਆ, ਵੀ ਜੇ ਫਲਾਣੇ ਕਣਕ ਵੀ ਦੇ ਦਿਆਂਗੇ। ਤੇ ਮੇਰੇ ਟੁੱਟ ਗਈ ਦਸ ਕਿੱਲੇ ਮਣ ਸੜ ਜਾਂ, ਥੋੜੀ ਬਹੁਤ ਗੱਲ ਥੋੜੋ। ਜੇ ਪੰਜਾਹ ਮਣ ਕਣਕ ਦੀ ਪੰਜਾਹ ਹਜ਼ਾਰ ਰੁਪਏ ਕਿੱਲੇ ਸਿੱਧੀ ਆ, ਕਣਕ ਪੰਜਾਹ ਛੇ ਮਣ ਕਣਕ ਨਿਕਲੀ ਜਾਂਦੀ ਆ, ਸੱਠ ਪੈਂਹਠ ਹਜ਼ਾਰ ਕਣਕ ਨਿਕਲਦੀ ਹੈ ਜੀ।
ਹੂੰ ਜੀ
ਹੁਣ ਤਾਂ ਆਸੰਗ ਦੇ ਸਭ ਟੁੱਟ ਗਏ ਜੀ।
ਜੀ ਜੀ। ਜਦੋਂ ਅੱਗ ਲੱਗਦੀ ਆ, ਤੁਸੀਂ ਜਿਹੜੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਉਂਦੀਆਂ, ਉਹਨਾਂ ਨੂੰ ਫੋਨ ਲਾਇਆ ਤੇ ਕਿੰਨੀ ਕੁ ਦੇਰੀ ਤੱਕ ਪਹੁੰਚ ਜਾਂਦੀ ਉਹ?
ਹੂੰ। ਹਾਂਜੀ, ਫੋਨ ਕੀਤਾ ਸੀ ਜੀ ਉਹਨਾਂ ਨੂੰ, ਤੇ ਉਹ ਜੀ ਉਹ ਤੱਕ ਜੈਤੋ ਤੋਂ ਚੱਲੇ ਸੀ, ਸਾਤ ਤੋਂ ਚੱਲੇ ਜੀ, ਉਹ ਤੱਕ ਅੱਗ ਬੁਝ ਚੁੱਕੀ ਸੀ ਜਦੋਂ ਆਏ ਜੀ ਉਹ। ਅਸੀਂ ਉਹਨਾਂ ਨੂੰ ਕੀਤੀ ਮੰਗ ਕੀਤੀ ਵੀ ਸਾਡੇ ਚੌਂਕੀ 'ਚ ਗੱਡੀ ਠੱਲੀ ਜਾਵੇ ਇੱਕ ਇਹ ਫਾਇਰ ਗ੍ਰੇਡ ਵਾਲੀ, ਤੇ ਉਹ ਆਂਹਦੇ ਤੁਸੀਂ ਐਸਪੀ ਸਾਹਿਬ ਦਫ਼- ਦਫ਼ਤਰ ਜਾਓ, ਉਹਨੂੰ ਪੇਸ਼ ਹੋ, ਤੋਂ ਸ਼ਾਇਦ ਮਿਲ ਸਕੇ ਕੋਈ ਨਾ ਕੋਈ। ਆਹ ਗੱਲ ਆ ਜੀ।
ਕੋਈ ਨਾ ਕੋਈ ਬਾਅਦ ਚ ਜ਼ਿਆਦੇ ਹੋ ਜਾਣੀ ਸੀ।
ਹਾਂਜੀ।
ਹਾਂਜੀ।
ਜੇ ਗੱਡੀ ਨੇੜੇ ਹੁੰਦੀ,
ਜੇ ਗੱਡੀ ਇਹ ਗੋਲੇ ਵਾਲੀ ਹੁੰਦੀ ਜਾਂ ਜਿਵੇਂ ਜਿਵੇਂ ਫਰੀਦਕੋਟੋਂ ਘੰਟੇ ਚੱਲ ਕੇ ਆਈ ਹੈ, ਇੱਥੋਂ ਦੋ ਤਿੰਨ ਮਿੰਟਾਂ 'ਚ ਚੱਲ ਕੇ ਇੱਥੇ ਆ ਜਾਣੀ ਸੀਗੀ। ਹਾਂਜੀ।
ਫਿਰ ਸਾਡੀ ਬਾਤ ਹੋ ਸਕਦੀ ਹੈ।
ਜੀ ਜੀ ਆਮ ਤੌਰ ਤੇ ਕਹਿੰਦੇ ਕਿ ਜੱਟ ਫਾਹੇ ਨਾ ਲਊ ਤਾਂ ਜੱਟ ਹੋਰ ਕੀ ਕਰੂ। ਜੱਟ ਨੂੰ ਗੜੇਮਾਰੀ ਪੈ ਗਈ, ਜੋ ਗੜੇਮਾਰੀ ਪਿਛਲੀ ਵਾਰ ਪਈ ਆ, ਤੁਹਾਡੇ ਤਾਂ ਪਤਾ ਨਹੀਂ ਇੱਧਰ
ਹਾਂਜੀ ਹਾਂਜੀ।
ਪਿਛਲੀ ਵਾਰ ਸਾਡੇ
ਪਾਸੇ
ਸਾਡੇ ਪਿੱਛੇ ਗੜੇ ਮਾਰ ਗਏ ਜੀ।
ਗੜੇਮਾਰੀ ਬਹੁਤ ਪਈ ਆ ਜੀ।
ਪਈ ਆ।
ਹਾਂਜੀ।
ਸਾਨੂੰ ਦੋ ਸਾਲ ਹੋ ਗਏ ਜੀ, ਪਿਛਲੀ ਵਾਰੀ ਵੀ ਸਾਡੇ ਗੜੇਮਾਰੀ ਬਹੁਤ ਹੋਈ ਆ
ਹੂੰ
ਐ ਕਿ ਹੁਣ ਬਾਂਸ ਵੱਢ ਕੇ
ਤੇ ਯਾਨੀ ਕਿ ਪਿਛਲੇ ਸਾਲ ਸਾਡੇ ਵੀਹ ਕੁ ਮਣ ਝਾੜ ਸੀ ਕਣਕਾਂ ਦੇ, ਬਹੁਤ ਜ਼ਿਆਦਾ ਗੜੇਮਾਰੀ। ਉਹ ਮੈਂ ਤੁਹਾਨੂੰ ਵੀਡੀਓ ਪਈ ਆ ਮੇਰੇ ਕੋਲ, ਮੈਂ ਤੁਹਾਨੂੰ ਵਿਖਾਵਾਂਗਾ। ਤੇ ਪਰ ਅਸੀਂ ਵੇਖੋ, ਅਸੀਂ ਖੇਤੋਂ ਮਸ਼ੀਨ ਘਰੋਂ ਘਰੋਂ ਮਸ਼ੀਨ ਲੈ ਕੇ ਅਸੀਂ ਖੇਤ ਆਏ, ਉਹ ਖੇਤ ਆ ਕੇ ਮਸ਼ੀਨ ਠੱਲੀ ਤੇ ਅਸੀਂ ਚਲਾ ਕੇ ਇੱਕ ਗੇੜਾ ਲਿਆਂਦਾ ਜੀ।
ਫਿਰ ਵੀ ਮੈਲ ਨਹੀਂ ਛੱਡੀ
ਤੇ ਉਹਦੇ ਆਉਂਦਿਆਂ ਨੂੰ ਜਦੋਂ ਸਾਡੇ ਵੀਹ ਪੱਚੀ ਮਿੰਟਾਂ ਦੇ ਵਿੱਚ ਸਾਡਾ ਦਸ ਕਿੱਲੇ ਵਾਹਣ ਸਾਰਾ ਹੀ ਤਬਾਹ ਹੋ ਗਿਆ, ਜੋ ਕਿ ਸਾਡੇ ਖਾਣ ਨੂੰ ਘਰੇ ਰੱਖਣ ਨੂੰ ਵੀ ਕਣਕ ਨਹੀਂ ਮਿਲੀ। ਉਹ 'ਚ ਦਸ ਕੁਇੰਟਲ ਕਣਕ ਮਸਾਂ ਹੋਊਗੀ, ਅਸੀਂ ਮੰਨ ਰਹੇ ਹਾਂ ਜੀ। ਸਾਡਾ ਪਰਿਵਾਰ ਦਾ ਕੰਮ ਹੈ, ਜੇ ਵੇਖਿਆ ਜਾਵੇ ਉਹ ਸਾਨੂੰ ਮਹੀਨਾ ਵੀ ਨਹੀਂ ਚੱਲਣੀ।
ਤੇ ਹਜੇ।
ਜੀ ਜੀ ਜਿਵੇਂ ਗੜੇਮਾਰੀ ਹੋਈ ਸੀ, ਗੜੇਮਾਰੀ ਦੇ ਵਿੱਚ ਵੀ ਕਹਿੰਦੇ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ, ਉਦੋਂ ਵੀ ਕਈ ਕਿਸਾਨ ਰਹਿ ਗਏ।
ਨਹੀਂ ਜੀ, ਕੁਛ ਨਹੀਂ ਮਿਲਿਆ ਜੀ,
ਹਾਂਜੀ
ਕੀ
ਲਿਖ ਕੇ ਲੈ ਜਾਂਦੀ।
ਹਾਂਜੀ, ਨਹੀਂ ਮਿਲਿਆ, ਨਹੀਂ ਮਿਲਿਆ ਸੀ, ਨਹੀਂ ਮਿਲੇ।
ਤੁਹਾਨੂੰ ਮਿਲ ਗਿਆ ਸੀ ਮੁਆਵਜ਼ਾ?
ਮੈਂ ਬਹੁਤ ਨੁਕਸਾਨ ਹੋਈ ਉਦੋਂ ਵੀ ਸਾਰੇ ਇੱਥੇ ਪਿੰਡ ਦਾ ਹੀ ਆਪਣੇ, ਪਰ ਆਉਂਦੇ ਸੀ ਲੈ ਕੇ ਲੈ ਜਾਂਦੇ ਸੀ, ਕੋਈ ਨਹੀਂ ਮੁਆਵਜ਼ਾ ਨਹੀਂ ਮਿਲਿਆ ਜੀ।
ਪਟਵਾਰੀ ਸਾਹਿਬ, ਕਾਨੂੰਗੋ ਸਾਹਿਬ ਆਉਂਦੇ, ਲਿਖ ਕੇ ਲੈ ਜਾਂਦੇ ਆ, ਪਰ ਗਾਂਹ ਨਹੀਂ ਆਉਂਦਾ ਕੋਈ।
ਇਹ
ਜਿਵੇਂ ਹੁਣ ਅੱਜ ਅੱਗ ਲੱਗ ਗਈ, ਅੱਜ ਆਏ ਆ, ਫੇਰ ਨਹੀਂ ਕਿਸੇ ਨੇ ਬਾਤ ਪੁੱਛਣੀ ਕਿਸੇ ਦੀ ਇੱਥੇ। ਜਿਵੇਂ ਹੁਣ ਅੱਗ ਲੱਗੀ ਨਾ ਅੱਜ, ਅੱਜ ਸਾਰਾ ਕੁਛ ਆਊਗਾ, ਪੁਲਿਸ ਵਾਲੇ ਵੀ ਆਏ, ਸਾਰਾ ਕੁਛ ਆਏ ਆ, ਪਰ ਉਹ ਤੋਂ ਬਾਅਦ ਕੱਲ੍ਹ ਨੂੰ ਨੀ ਕਿਸੇ ਨੇ ਆਉਣਾ ਇੱਥੇ। ਜੇ ਬੰਦਾ ਮਰ ਜਾ, ਕਹਿੰਦੇ ਭੋਗ ਪੈ ਗਿਆ ਕਿਤੇ, ਕਿਤੇ ਭੋਗ ਪੈਣਾ, ਬੈਠੇ ਹੋਏ ਕਹਿ ਦਿੰਦੇ ਆ, ਉਹ ਤੋਂ ਬਾਅਦ ਕੋਈ ਜਾਂਦਾ? ਆਹ ਗੱਲ ਸਾਡੇ ਨਾਲ ਬਣਦੀ।
ਹੂੰ ਕਿਸਾਨ ਨੂੰ ਸਾਰੇ ਪਾਸੇ ਜੇ ਗੱਲ ਕਰੀਏ ਮਾਰ ਹੀ ਮਾਰ ਹੈ, ਮਾਰ ਹੀ ਮਾਰ ਪਈ
ਹੁਣ ਬਾਂਸ ਵਾਲੀ ਸੀ ਜਾਂ ਕਿ ਬਾਂਸ ਰਗੜੀ ਜਿਵੇਂ।
ਹਾਂਜੀ ਹਾਂਜੀ ਹਾਂਜੀ, ਆਪਣਾ ਵਾਹਣ ਵੀ ਸੀ, ਅੱਧਾ ਚਾਰ ਕਿੱਲੇ ਆਪਣਾ ਸੀ ਜੀ, ਤੇ ਨਾਲ ਹੀ ਫਿਰ ਵੱਟ ਨਿੱਕੀ ਵੱਟ ਨਿੱਕੇ ਵੱਟ ਟੱਪ ਗਿਆ ਨਾਲ ਹੀ।
ਜਾਂਦੀ ਹੈ ਕਿਸਾਨ ਨੂੰ। ਤੁਹਾਡਾ ਵਾਹਣ ਵੀ ਸੀ?
ਬਸ ਥੋੜਾ ਹੀ, ਹਾਂ, ਬਸ ਵੱਢਿਆ ਗੇੜਾ ਇੱਕ ਦੋ ਏਕੜੇ ਹੋਇਆ। ਹਾਂ, ਵੱਡੇ ਮਸ਼ੀਨ ਇੱਕ ਹੋਰ ਆ ਗਈ, ਉਹ ਦੋ ਦੋ ਚੱਲ ਕੁਛ ਨਾ ਕੁਛ ਵੱਢ ਗਏ ਜੀ। ਹਾਂ, ਪੰਜ ਪੰਜ।
ਜੀ ਜੀ ਇਹ ਜਦੋਂ ਅੱਗ ਲੱਗਦੀ ਹੈ ਉਦੋਂ ਹਾਲਾਤ ਕਿਹੋ ਜਿਹੇ ਸੀ? ਲੱਗਦਾ ਸੀ ਵੀ ਜਿਹੜੀ ਆ ਤੁਸੀਂ ਕੁਛ ਵੱਢ ਲਈ ਹੈ ਵੀ ਇਹ ਵੀ ਸਾਡੇ ਹੱਥ ਪੱਲੇ ਪੈ ਜੂ ਕੁਛ? ਲੱਗਦਾ ਸੀ ਵੀ ਜਿਹੜੇ ਹੋਰ ਕਿਸਾਨ?
ਨਹੀਂ ਜੀ, ਇਹ ਤਾਂ ਦੇਖੋ, ਇਹ ਤਾਂ ਜੀ
ਮੈਂ ਸੀ ਪਿੰਡ ਜਾ ਕੇ ਅੱਗ ਖੜੂਗੀ, ਵੀ ਸਾਨੂੰ ਇਹ ਮੇਰੀ ਅੱਗ ਪਿੰਡ ਜਾ ਖੜੂ ਕਿਤੇ, ਤੇ ਰਕਮ ਰਕਬਾ ਸਾਰਾ ਮੱਲੇ ਦਾ ਪਹਿਲੂ ਕਾਲ ਸਾਰਾ ਰਕਬਾ ਖੜਾ ਹੀ ਸੀ ਇੱਥੇ। ਸਾਨੂੰ ਇਹ ਮੈਂ ਸੀ ਪਿੰਡ ਜਾ ਕੇ ਸੇਲ ਦੀ ਅੱਗ ਜਾ ਰੁਕੂਗੀ, ਉੱਥੋਂ ਲੋਕੀ ਵੀ ਪ੍ਰਬੰਧ ਕਰਨ ਲੱਗ ਵੀ ਆਹ ਤਾਂ ਛੱਡ ਦਿੱਤਾ ਖੜਾ। ਫਿਰ ਇਹ ਮੁੰਡੇ ਆ ਪਹਿਲੂ ਵਾਲੇ ਆਏ ਤਾਂ ਮੇਰੇ ਕੋਲ ਲੈ ਕੇ, ਫੇਰ ਇਹਨਾਂ ਕੋਈ ਮਾੜੀ ਮੋਟੀ ਸਾਡੇ ਪੱਲੇ ਪੈ ਗਈ ਜਿਹੜੀ ਚਾਰ ਮਣ ਪਈ ਆ।
ਇਹ ਤਾਂ ਜੀ ਜਿਹੜੀ ਅਸੀਂ ਵੱਢੀ ਆ ਕਣਕ, ਇਹ ਜਿਹੜੀ ਉਹ ਕਿ ਮੈਂ ਟਰਾਲੀ 'ਚ ਪਈ ਆ ਵੱਢੀ ਆ ਕਣਕ, ਇਹ ਅੱਗ ਲੱਗਣ ਤੋਂ ਬਾਅਦ 'ਚ ਵੱਢੀ ਵੀ ਆ, ਜੋ ਕਿ ਸਾਨੂੰ ਇਹ ਬਚੀ ਆ ਦਸਾਂ ਕਿੱਲਿਆਂ ਦੇ ਵਿੱਚੋਂ ਕੋਈ ਦੋ ਕਨਾਲ ਤਿੰਨ ਕਨਾਲ ਥਾਂ ਉਹ ਬਚ ਉਹ ਬਚਿਆ, ਉਹ ਵੱਢਿਆ ਹੋਇਆ ਜਿਹੜਾ ਕੋਈ ਅੱਗ ਦੀ ਲਪੇਟ 'ਚ ਨਹੀਂ ਆਇਆ, ਉਹ ਵੱਢਿਆ ਹੋਇਆ ਦਸਾਂ ਕਿੱਲਿਆਂ 'ਚੋਂ।
ਹਾਂ
ਇਹ ਅਸੀਂ ਕੋਈ ਪਹਿਲਾਂ ਨਹੀਂ ਵੱਢਿਆ ਗਾ, ਇਹ ਬਾਅਦ 'ਚ ਵੱਢਿਆ ਹੋਇਆ ਜੀ।
ਬਾਅਦ ਚ ਵੱਢਿਆ।
ਹਾਂਜੀ
ਜ- ਜਦੋਂ ਅੱਗ ਲੱਗਦੀ ਹੈ ਪਿੰਡ ਗੁਰੂ ਘਰ ਆਵਾਜ਼ ਵੀ ਦੇ ਦਿੱਤੀ ਗਈ ਸੀ?
ਹਾਂਜੀ,
ਆਵਾਜ਼ ਆਵਾਜ਼ ਤਾਂ ਮੈਂ ਹੀ ਦੇ ਕੇ ਆਇਆ ਸੀ, ਆਵਾਜ਼ ਤਾਂ ਜੀ ਆਵਾਜ਼ ਦੇ ਕੇ ਉਧਰੋਂ ਰੌਲਾ ਪਾਉਂਦੇ ਪਾਉਂਦੇ ਇੱਧਰ ਆ ਗਏ, ਪਰ ਉਦੋਂ ਨੂੰ ਵੀਹਾਂ ਪੱਚੀਆਂ ਮਿੰਟਾਂ ਵਿੱਚ ਵਿੱਚ ਸਾਰੀ ਨੌ ਦੇ ਨੌ ਕਿੱਲੇ ਸਾਰਾ ਵਾਹਣ ਸੜ ਕੇ ਸੁਆਹ ਹੋ ਗਿਆ ਸੀਗਾ ਜੀ।
ਹਾਂਜੀ ਹਾਂਜੀ, ਮੇਰਾ ਭਤੀਜਾ ਆਵਾਜ਼ ਤੋਂ ਆ ਗਿਆ ਜੀ ਭੱਜ ਕੇ।
ਹੂੰ ਜੀ, ਹੁਣ ਜਿਹੜੀ ਮਾਨ ਸਰਕਾਰ ਆ ਸਾਡੀ, ਕੀ ਉਹ ਤੋਂ ਜਾਣੀ ਕਿ ਤੁਸੀਂ ਮੰਗ ਕਰਦੇ ਹੋ ਤੁਸੀਂ?
ਹਾਂਜੀ, ਅਸੀਂ ਤਾਂ ਅਪੀਲ ਕਰ ਸਕਦੇ ਹਾਂ ਜੀ, ਸਾਡੇ ਮਾਨਯੋਗ ਸਰ ਗੁਰਦਿੱਤ ਸਿੰਘ ਸੇਖੋਂ ਆਈ ਫਰੀਦਕੋਟ ਵਾਲੇ, ਉਹਨਾਂ ਨੂੰ ਕਹਿ ਸਕਦੇ ਸਾਨੂੰ ਮੁਆਵਜ਼ਾ ਮੁਆਵਜ਼ਾ ਦਿੱਤਾ ਜਾਵੇ ਕੋਈ। ਹਾਂਜੀ, ਕਾਰਵਾਈ ਕਰਕੇ ਜੀ। ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਸਾਡਾ ਤਾਂ।
ਜੀ ਜੀ ਇਹ ਗੱਲ ਕਰਕੇ ਵੀ ਆ ਸਾਰੀਆਂ ਬੱਲੀਆਂ ਹੀ ਆ ਹਨਾ, ਇੱਧਰ ਆਜੋ ਮਾੜਾ ਜਿਹਾ ਵੇਖੀਏ ਆਪਾਂ ਦਿਖਾਈਏ। ਆ ਸਾਰੀਆਂ ਬੱਲੀਆਂ ਰਲ ਕੇ, ਅਸੀਂ ਤਾਂ ਪਹਿਲਾਂ ਸੋਚਿਆ ਸੀ ਕਿ ਟਾਂਗਰ ਹੈ, ਦੂਰੋਂ ਟਾਂਗਰ ਨੂੰ ਲੱਗਦਾ ਸੀ। ਆ ਕੈਮਰਾ ਮੈਨੂੰ ਕਹਿੰਦਾ ਤਸਵੀਰਾਂ ਦਿਖਾ ਦੇ। ਆ ਸਾਰੀਆਂ ਬੱਲੀਆਂ ਤੇ ਇਹਦਾ ਝਾੜ ਕਿੰਨਾ ਕੁ ਅੰਦਾਜ਼ਾ ਸੀ ਤੁਹਾਡਾ ਝਾੜ ਇਹਦਾ ਹੋ ਜਾਂਦਾ ਸੀ?
ਝਾੜ ਜੀ ਸਾਡੇ ਅਸੀਂ ਅੱਗੇ ਹੋਰ ਵੀ ਕਣਕ ਵੱਢੀ ਆਈ, ਸਾਡੀ ਉਹ ਸੱਠ ਮਣ ਕਣਕ ਨਿਕਲ ਰਹੀ ਆ ਜੋ ਕਿ ਇਹ ਉਸ ਵਾਹਣ ਨਾਲੋਂ ਕਣਕ ਥੋੜੀ ਭਾਰੀ ਸੀ, ਇਹ ਵੀ ਉਨੀ ਨਿਕਲ ਰਹੀ ਸੀਗੀ। ਪਰ ਵੇਖੋ ਹੁਣ ਜਿਹੜਾ ਮਾਲਕ ਨੂੰ ਮਨਜ਼ੂਰ ਹੋਵੇ, ਪਰ ਜਿਹੜਾ ਅਸੀਂ ਸੋਚਿਆ ਸੀਗਾ ਉਹ ਸਾਰੀਆਂ ਉਮੀਦਾਂ ਤੇ ਪਾਣੀ ਫਿਰ ਗਿਆ ਜੀ।
ਜੀ ਜੀ ਇੱਕ ਨਾ ਪੁਰਾਣੇ ਬਜ਼ੁਰਗ ਗੱਲਾਂ ਕਰਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਜਿਹੜਾ ਅਨਾਜ ਹੈ, ਅਨਾਜ ਸੜ ਜਾਣਾ। ਆਜੋ ਬਜ਼ੁਰਗੋ ਤੁਸੀਂ ਆਜੋ। ਕਹਿੰਦੇ ਉਸ ਨੂੰ ਬਹੁਤ ਮਾੜਾ ਗਿਣਿਆ ਜਾਂਦਾ ਸੀ।
ਮਾੜਾ ਹੁੰਦਾ ਜੀ ਅਨਾਜ ਦੱਸੋ ਜਾਂ ਕਿਸੇ ਦੇ ਮੂੰਹ 'ਚ ਪੈਣਾ ਜੀ, ਸੋ ਸੜ ਕੇ ਸੁਆਹ ਹੋ ਜਾਣਾ, ਹੁਣ ਮਿੱਟੀ 'ਚ ਰਲਣਾ ਨੇ ਜੀ। ਸੋ ਇਹ ਕਿਤੇ ਗਰੀਬ ਗੁਰਬੇ ਦੇ ਬ- ਮੂੰਹ 'ਚ ਪੈਣਾ, ਜਾਨਵਰ ਦੇ ਮੂੰਹ 'ਚ ਪੈਣਾ, ਸੜ ਕੇ ਸੁਆਹ ਤਾਂ ਫਿਰ ਕਿਸੇ ਕੰਮ ਵੀ ਨਹੀਂ ਜੀ। ਤੇ ਆਪੇ ਸਾਫ਼ ਤਾਂ ਹੈਗੇ ਅਨਾਜ ਸੜਨ ਦਾ ਜੀ।
ਹੂੰ ਜਿਹੜੀ ਲਾਈਟ ਨੂੰ ਲੈ ਕੇ ਇਹ ਕਣਕ ਲੱਗੀ ਹੈ ਤੁਸੀਂ, ਸੌਰੀ ਅੱਗ ਲੱਗੀ ਹੈ, ਇਹ ਸ਼ਾਰਟ ਹੋ ਗਿਆ ਸੀ?
ਹਾਂਜੀ, ਸ਼ਾਰਟ ਸਰਕਟ ਹੋਇਆ, ਲਾਈਟ ਜਾ ਕੇ ਹੀ ਆਈ ਆ ਜੀ ਬਸ। ਜਦੋਂ ਮਸ਼ੀਨ ਲਾਈ ਆ ਨਾ ਅਸੀਂ, ਲਾਈਟ ਦਾ ਟ੍ਰੈਪ ਲੱਗਾ ਜਾ ਕੇ ਆਈ, ਉਦੋਂ ਬਾਅਦ ਬਸ ਸ਼ਾਰਟ ਸਰਕਟ ਹੋ ਗਈ ਉਹ ਤਾਰ ਤੋਂ।
ਇਹ ਕਿੰਨੇ ਵਜੇ ਲਾਈਟ ਕੱਟ ਦਿੰਦੇ ਸੀ ਪਹਿਲਾਂ, ਜਿਹੜੀ ਅੱਜ ਨਹੀਂ ਕੱਟੀ ਗਈ?
ਕਿੰਨੇ ਵਜੇ ਕੱਟ? ਅੱਠ ਵਜੇ ਕਰ ਦਿੰਦੇ ਆ, ਗਿਆਰਾਂ ਵਜੇ ਤੱਕ ਚੱਲੀ ਗਈ ਜੀ ਲਾਈਟ। ਹਾਂਜੀ, ਅੱਜ ਹੀ ਛੱਡੀ ਇਹਨਾਂ ਨੇ, ਅੱਜ ਤੱਕ ਅੱਜ ਗਈ ਨਹੀਂ ਲਾਈਟ।
ਜੀ ਉਹ ਜਿਹੜੇ ਪ- ਬਿਜਲੀ ਬੋਰਡ ਦੇ ਅਧਿਕਾਰੀ ਆ ਉਹਨਾਂ ਨੂੰ ਪੁੱਛਿਆ ਨਹੀਂ ਵੀ ਅੱਗੇ ਤਾਂ ਤੁਸੀਂ ਅੱਠ ਵਜੇ ਕੱਟ ਦਿੰਦੇ, ਅੱਜ ਕਿਉਂ ਨਹੀਂ ਕੱਟੀ ਲਾਈਟ ਦਾ ਕੱਟਣ ਦਾ ਕਾਰਨ?
ਨਹੀਂ, ਉਹਨਾਂ ਨੂੰ ਪੁੱਛਿਆ ਨਹੀਂ ਗਈ।
ਪੁੱਛਿਆ?
ਹਾਂਜੀ, ਅੱਗੇ ਜਾ ਵੜਦੀ ਹੁੰਦੀ ਆ ਲਾਈਟ ਤਾਂ ਕਰਕੇ, ਪਰ ਅੱਜ ਗਈ ਨਹੀਂ। ਅਸੀਂ ਤਾਂ ਆ ਕੇ ਬਸ ਇਹਦਾ ਕਣਕ ਹੀ ਵੱਢਣ ਲੱਗ ਪਈ, ਪਤਾ ਹੀ ਨਹੀਂ ਸੀ ਇਹ ਗੱਲ ਦਾ। ਹਾਂਜੀ, ਜਾਂ ਚੇਤੇ ਨਹੀਂ ਸਾਨੂੰ ਹੀ। ਹਾਂਜੀ।
ਇਹ ਦੁਪਹਿਰ ਦੂਰੀ ਗੱਲ ਨਹੀਂ।
ਜੀ ਜੀ ਕ- ਜ- ਜਦੋਂ ਤੁਸੀਂ ਅੱਗ ਲੱਗਦੀ ਆ, ਮਸ਼ੀਨਰੀ ਹੁੰਦੀ ਆ, ਟਰੈਕਟਰ ਆਇਆ, ਕਪੈਨ ਆਇਆ, ਕੋਈ ਉਹਦਾ ਮਸ਼ੀਨਰੀ ਦਾ ਨੁਕਸਾਨ ਤਾਂ ਨਹੀਂ ਹੋਇਆ, ਕਿਸੇ ਬੰਦੇ ਦਾ ਝੁਲਸਿਆ ਗਿਆ ਹੋਵੇ ਕੋਈ ਵਿੱਚ?
ਨਾ ਜੀ ਨਾ ਜੀ, ਕੋਈ ਨੁਕਸਾਨ ਨਹੀਂ ਕਿਸੇ ਬੰਦੇ ਦਾ ਹੋਇਆ। ਬੰਦੇ ਸੀ ਨਾ ਦੂਰ ਤਿੰਨ ਕਿੱਲੇ ਵਾਰ ਤੋਂ ਵੱਧ ਉਹ ਟਰੈਕਟਰ ਚਲਾਤੇ ਵੀ ਇੱਧਰ ਇੱਧਰ ਤੋਂ ਨਹੀਂ ਵੱਜਦੀ ਇਹ ਤਾਂ ਵੀ ਗਾਂਹ ਨਾ ਕਿਸੇ ਦੀ ਸੱਟ 'ਚ ਕਿਸੇ ਦਾ ਨੁਕਸਾਨ ਹੋਵੇ। ਫਿਰ ਪਿੱਛੇ ਪਿੱਛੇ ਰਹੇ ਤਾਂ ਇੱਧਰ ਟਰੈਕਟਰ ਦਾ ਨੁਕਸਾਨ ਕਿਸੇ ਦਾ ਨੁਕਸਾਨ ਦਾ ਕੋਈ ਮਾਲੀ ਹਾਲਤ ਸਭ ਕੁਝ ਸਹੀ ਹੈ ਜੀ।
ਜਾਣੀ ਕਿ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਨਹੀਂ ਹੋਇਆ।
ਨਾ ਜੀ, ਨਹੀਂ ਜੀ, ਨਹੀਂ।
ਜਾਣੀ ਕਿ ਆਹ ਜਿਹੜਾ ਤੁਹਾਡਾ ਨੁਕਸਾਨ ਆ ਇਹ ਬਹੁਤ ਨੁਕਸਾਨ ਹੋ ਗਿਆ। ਅੰਦਾਜ਼ਾ ਕਿੰਨੇ ਕੁ ਲੱਖ ਰੁਪਏ ਦਾ?
ਤੇ ਜੀ ਸਾਡੇ ਘਰ ਘੱਟੋ ਘੱਟ ਹੋਊਗਾ ਛੇ ਸੱਤ ਲੱਖ ਰੁਪਏ ਨੁਕਸਾਨ ਆ ਜੀ।
ਛੇ ਸੱਤ।
ਹਾਂਜੀ ਹਾਂਜੀ।
ਕਿੰਨੇ ਸਾਲ ਜਿਹੜਾ ਕਿਸਾਨ ਜੇ ਨੁਕਸਾਨ ਹੋ ਗਿਆ, ਕਿੰਨੇ ਸਾਲ ਪਿੱਛੇ ਜਾ ਵੜਦਾ?
ਪਹਿਲਾਂ ਹੀ ਪਿਛਲੇ ਸਾਲ ਗੜੇ ਮਾਰ ਗਏ, ਗੜੇਮਾਰੀ ਹੋ ਗਈ ਤੇ ਐਤਕੀ ਹੁਣ ਬਾਂਸ ਲਾਈਆਂ ਸੀਗੀਆਂ, ਮੁੱਛ ਲਾਈ ਉਹ ਥੱਲੇ ਉਹ ਮੁੱਛ ਸੱਟ ਗਈਆਂ। ਤੇ ਦੂਜਾ ਨੰਬਰ ਇਹ ਸੀਗਾ ਉਹ ਝਾੜ ਕੋਣ ਦਿੱਤਾ, ਤੀਜਾ ਨੰਬਰ ਰੇਟ ਮੈਨੂੰ ਬਾਂਸ ਦਾ ਮਿਲਿਆ ਕਿਤੇ ਚਾਰ ਹਜ਼ਾਰ ਯਾਦ ਰੱਖੀ, ਕਿਤੇ ਤਿੰਨ ਹਜ਼ਾਰ ਨੂੰ ਰਹਿ ਗਈ ਸੀ, ਪੱਚੀ ਸੌ ਨੂੰ ਵੇਚ ਕੇ ਆਉਂਦੇ ਰਹੇ। ਤੇ ਜਿਹੜੀ ਮਤਲਬ ਕਿ ਪੰਦਰਾਂ ਅਠਾਰਾਂ ਮਣ ਨਿਕਲ ਕੇ ਦੀ ਬਾਂਸ ਦੀ ਵੀ ਉਹਦੇ ਨਾਲ ਤੇ ਢੇਰੀ ਢਾਹ ਰਹੀ ਜਾਵਾਂ। ਦੂਜੀ ਆ ਕਾ ਵੇਖ ਲਓ ਛੇ ਸੱਤ ਲੱਖ ਰੁਪਏ ਦਾ ਨੁਕਸਾਨ, ਨਿੱਕਾ ਜਿਹਾ ਕਿਵੇਂ ਜਾ ਸਕਦਾ ਇੰਨਾ ਕੁ।
ਠੇਕੇ ਵਾਲੇ ਤਾਂ ਕਹਿੰਦੇ ਵੀ ਠੇਕਾ ਤਾਂ ਲੈ ਲੈਣਾ।
ਹਾਂਜੀ ਹਾਂਜੀ।
ਉਹਨੇ ਤਾਂ ਨਹੀਂ ਘੱਟ ਕਰਨਾ, ਚਲੋ ਮਾੜਾ ਮੋਟਾ ਹਮਦਰਦੀ ਤੌਰ ਤੇ ਘੱਟ ਕਰਦੇ। ਉਹਨੇ ਤਾਂ ਕਹਿਣਾ ਵੇਖੋ ਵੀ ਤੇਰੇ ਕਰਮ ਹੈ, ਜੇ ਵੱਧ ਨਿਕਲਣ ਦੀ ਫਿਰ ਕਿਹੜਾ ਤੂੰ ਮੈਨੂੰ ਦੇ ਦਿੰਦਾ।
ਹਾਂਜੀ। ਹਾਂਜੀ,
ਜੇ ਹੁਣ ਆ- ਅੱਗ ਲੱਗ ਗਈ, ਇਹਦਾ ਘਾਟਾ ਕਿਸਾਨ ਨੂੰ ਪੈ ਗਿਆ ਨਾ। ਠੇਕੇ ਵਾਲੇ ਦਾ ਠੇਕਾ ਲੈ ਲੈਣਾ। ਕੀ ਲੱਗਦਾ ਵੀ ਉਹ ਠੇਕੇ ਵਾਲਾ ਹਮਦਰਦੀ ਤੌਰ ਤੇ ਤੁਹਾਨੂੰ ਠੇਕਾ ਛੱਡ ਦੂ ਐਤਕੀ ਕਣਕ ਦਾ ਜਿਹੜਾ ਛੇ ਮਹੀਨੇ ਦਾ ਵੀ ਮੈਨੂੰ ਨਾ ਦੇਈ?
ਉਹ ਇੱਕ ਕੋਈ ਉਹਦੇ ਸਿੱਖ ਮਾਲਕ ਦੀ ਮਰਜ਼ੀ ਉਹਦਾ। ਉਹ ਬੰਦੇ ਸਾਡੇ ਚੰਗੇ ਜੀ, ਬਾਹਰਲੇ ਬੰਦੇ ਆ ਕੋਈ, ਪਰ ਸਾਨੂੰ ਪੈਸਾ ਮੈਨੂੰ ਕੋਈ ਦਿੱਕਤ ਨਹੀਂ। ਮੈਂ ਕਹਿੰਦਾ ਚਲੋ ਅੱਗੇ ਪਿੱਛੇ ਕਰਕੇ ਦੇ ਦਿੰਦੇ ਰਹੇ ਅਸੀਂ ਤੇ ਉਹ ਚਲੋ ਵੇਖੋ ਮਾਲਕ ਕੀ ਕਹਿ ਸਕਦਾ, ਉਹਦੇ ਮਨ ਦਾ ਕੀ ਪਤਾ ਕਿਸੇ ਦਾ।
ਉਹ ਵੀ ਆਪਦੇ ਆ ਜੀ, ਆ ਵੀ ਸਾਡੀ ਫਸਲ ਵੀ ਆਪਦੀ ਸੀ, ਪਰ ਜਿਹੜਾ ਨੁਕਸਾਨ ਹੋਇਆ ਤਾਂ ਨੁਕਸਾਨ ਹੀ ਹੈ ਨਾ ਜੀ।
ਨੁਕਸਾਨ ਤਾਂ ਨੁਕਸਾਨ ਹੈ ਨਾ।
ਲੱਖ ਰੁਪਏ ਨੁਕਸਾਨ ਹੁਣ ਉਹ ਵੀ ਕਿੱਥੋਂ ਭਰਨਗੇ ਤੇ ਅਸੀਂ ਵੀ ਕਿੱਥੋਂ ਭਰਾਂਗੇ ਜੀ। ਨੁਕਸਾਨ ਤਾਂ ਨੁਕਸਾਨ ਹੀ ਹੈ ਜੀ।
ਠੇਕੇ ਵਾਲੇ ਜੀ।
ਹਾਂਜੀ।
ਸਾਡੇ ਚਾਚੇ ਦੇ ਯਾਰ ਘਰਾਂ ਦੇ ਬੰਦੇ ਜੀ, ਉਹਨਾਂ ਦੇ ਨੁਕਸਾਨ ਤਾਂ ਉਹਨਾਂ ਦੀ ਵੇਖੀਏ ਤਾਂ।
ਹਾਂਜੀ।
ਜੀ ਜੀ।
ਹਾਂਜੀ।
ਵੇਖੋ, ਕਿਸਾਨ ਭੁੱਬਾ ਮਾਰ ਕੇ ਰੋਂਦਾ ਜਦੋਂ ਪੁੱਤਾਂ ਵਾਂਗੂ ਪਾਲੀ ਫਸਲ ਸੀ। ਇਹਦੇ ਨਾਲ ਪਹਿਲਾਂ ਵੀ ਗੱਲ ਕਰਕੇ ਹਟਿਆ, ਕਿੰਨੀਆਂ ਉਮੀਦਾਂ ਜੁੜੀਆਂ ਸੀ। ਅਸੀਂ ਮਾਨ ਸਰਕਾਰ ਨੂੰ ਵੀ ਕਹਿੰਦੇ ਆ ਕਿ ਇਹਨਾਂ ਸਰ- ਅ, ਕਿਸਾਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ। ਇਹਨਾਂ ਨੂੰ ਪਹਿਲਾਂ ਗੜੇ ਦੀ ਮਾਰ ਜਿਹੜੀ ਪਈ ਆ, ਉਦੋਂ ਬਾਅਦ ਕਹਿੰਦੇ ਬਸਪਤੀ ਘੱਟ ਹੋਈ ਹੈ। ਇਹ ਕਿਸਾਨ ਨੂੰ ਮਾਰਾਂ ਪੈਣਗੀਆਂ ਤੇ ਕਿਸਾਨ ਕਹਿੰਦੇ ਫਾਹੇ ਨਾ ਲਊ ਤਾਂ ਹੋਰ ਕੀ ਕਰੂਗਾ? ਪਰ ਜਦੋਂ ਮੁਆਵਜ਼ੇ ਦੀ ਗੱਲ ਆਉਂਦੀ ਹੈ, ਜਿਹੜੇ ਇੱਥੋਂ ਦੇ ਅਫਸਰ ਹੁੰਦੇ ਆ, ਅਧਿਕਾਰੀ ਹੁੰਦੇ ਆ, ਉਹ ਘਪਲੇਬਾਜ਼ੀਆਂ ਬਹੁਤ ਕਰਦੇ ਆ। ਜਿਹੜਾ ਸਹੀ ਕਿਸਾਨ ਦਾ ਨੁਕਸਾਨ ਹੋਇਆ ਹੁੰਦਾ, ਉਹਨਾਂ ਤੱਕ ਤਾਂ ਇਹ ਮੁਆਵਜ਼ਾ ਅ, ਪਹੁੰਚਦਾ ਨਹੀਂ। ਪਰ ਸਰਕਾਰ ਕਹਿੰਦੀ ਹੈ ਅਸੀਂ ਮੁਆਵਜ਼ਾ ਦੇਤਾ, ਪਰ ਜਿੰਨਾ ਕਿਸਾਨਾਂ ਦਾ ਨੁਕਸਾਨ ਹੋਇਆ ਹੁੰਦਾ, ਪਰ ਉਹਨਾਂ ਤੱਕ ਇਹ ਮੁਆਵਜ਼ਾ ਨਹੀਂ ਪਹੁੰਚਦਾ। ਅਸੀਂ ਮ- ਇਹ ਸਾਡੀ ਵੀਡੀਓ ਮਾਨ ਸਰਕਾਰ ਤੱਕ, ਉਹਨਾਂ ਅਧਿਕਾਰੀਆਂ ਤੱਕ ਪਹੁੰਚਾ ਦਿਓ ਜਿਹੜੇ ਮੁਆਵਜ਼ੇ ਨੂੰ ਕਹਿੰਦੇ ਆ ਵੀ ਇਸ ਕਿਸਾਨ ਨੂੰ ਮੁਆਵਜ਼ਾ ਮਿਲਦਾ। ਇਹਨਾਂ ਕਿਸਾਨਾਂ ਨੂੰ ਜਿਹੜੇ ਪੁੱਤਾਂ ਵਾਂਗੂ ਪਾਲੀ ਫਸਲ, ਮੁਆਵਜ਼ਾ ਮਿਲੂਗਾ ਜਾਂ ਕੱਲੀ ਖਾਨਾ ਪੂਰਤੀ ਹੋਊਗੀ? ਨਵੀਂ ਵੀਡੀਓ ਦੇ ਨਾਲ ਫੇਰ ਮਿਲਾਂਗੇ, ਇਜਾਜ਼ਤ ਦਿਓ, ਧੰਨਵਾਦ।